ਹੁਣ ਤੱਕ ਪੰਜਾਬ ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲ ਚੁੱਕੀ ਹੈ, ਜਿਸ ਕਾਰਨ ਸੂਬੇ ਭਰ ਵਿੱਚ ਹੜਕੰਪ ਮੱਚ ਗਿਆ ਅਤੇ ਪਰਿਵਾਰਕ ਮੈਂਬਰਾਂ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਅਤੇ ਅੱਜ ਅੰਮ੍ਰਿਤਸਰ ਦੇ ਸਕੂਲ ਆਫ ਐਮੀਨੈਂਸ ਫਾਰ ਗਰਲਜ਼ ਨੂੰ ਮਿਲੀ ਧਮਕੀ ਭਰੀ ਈ-ਮੇਲ। ਸਕੂਲ ਦੀ ਮੈਡਮ ਸਤਿੰਦਰ ਕੌਰ ਨੇ ਦਿੱਤੀ ਪੁਲਿਸ ਅਤੇ ਪੱਤਰਕਾਰਾਂ ਨੂੰ ਜਾਣਕਾਰੀ। ਮਗਰੋਂ ਪੁਲਿਸ ਵੱਲੋਂ ਸਾਈਬਰ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਵੀ ਕੀਤੀ ਹੈ।
ਮੇਰਾ ਨਾਮ ਸਤਿੰਦਰ ਬਾਤਿਸ਼ ਹੈ। ਮੈਂ ਇਸ ਸਕੂਲ 'ਚ, School of Eminence Mall Road for Girls, ਇੱਥੇ ਮੈਂ ਐਜ਼ ਇੰਗਲਿਸ਼ ਲੈਕਚਰਰ ਕੰਮ ਕਰ ਰਹੀ ਹਾਂ। 11-12 ਕੁ ਵਜੇ ਸਾਡੇ ਸਕੂਲ ਦੀ ਮੇਲ ਆਈਡੀ ਤੇ ਇੱਕ ਮੇਲ ਰਿਸੀਵ ਹੋਈ ਸਾਨੂੰ, ਜਿਹਦੇ 'ਚ ਇੱਕ ਧਮਕੀ ਦਿੱਤੀ ਗਈ ਕਿ ਸਕੂਲ ਨੂੰ 2:11 ਮਿੰਟ ਤੇ ਬੰਬ ਬਲਾਸਟ ਨਾਲ ਉਡਾ ਦਿੱਤਾ ਜਾਏਗਾ। ਤੇ ਉਹਦੇ ਤੇ ਕੁਛ ਇੱਕ ਇੰਸਟਰਕਸ਼ਨਸ ਲਿਖੀਆਂ ਗਈਆਂ ਨੇ ਕਿ ਸਕੂਲ 'ਚ ਰਾਸ਼ਟਰੀ ਗੀਤ ਜਿਹੜਾ ਇਹ ਸਵੇਰ ਦੀ ਸਭਾ 'ਚ ਬੰਦ ਕਰਵਾ ਦਿੱਤਾ ਜਾਵੇ ਤੇ ਉਹਦੀ ਜਗ੍ਹਾ ਤੇ ਬੱਚਿਆਂ ਨੂੰ ਸ਼ਬਦ ਪੜ੍ਹਵਾਇਆ ਜਾਵੇ। ਤੇ ਅਸੀਂ ਇਸ ਕੰਸਰਨ 'ਚ ਆਪਣੇ ਡਿਪਾਰਟਮੈਂਟ DO sir ਨੂੰ ਸਭ ਤੋਂ ਪਹਿਲਾਂ ਇਨਫੋਰਮ ਕੀਤਾ। ਉਸ ਤੋਂ ਬਾਅਦ ਅਸੀਂ ਪੁਲਿਸ ਕਮਿਸ਼ਨਰ ਨੂੰ ਇਨਫੋਰਮ ਕੀਤਾ ਤੇ ਨਾਲ ਹੀ ਅਸੀਂ DC office 'ਚ ਵੀ ਇਨਫੋਰਮੇਸ਼ਨ ਭਿਜਵਾ ਦਿੱਤੀ। ਕੁਛ ਇੱਕ ਪੁਲਿਸ ਪਰਸਨਲਸ ਆਏ ਸੀਗੇ, ਉਹਨਾਂ ਨੇ ਸਕੂਲ ਦਾ ਪ੍ਰੈਮਿਸਿਸ ਚੈੱਕ ਕੀਤਾ ਤੇ ਸਾਨੂੰ ਉਹ ਪੂਰਾ ਆਸ਼ਵਾਸਨ ਦੇ ਕੇ ਗਏ ਕਿ ਸਕੂਲ 'ਚ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ ਤੇ ਤੁਹਾਨੂੰ ਡਰਨ ਦੀ ਜਾਂ ਇਹੋ ਜਿਹੀਆਂ ਧਮਕੀਆਂ ਦੀ ਪਰਵਾਹ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਅਸੀਂ ਸਕੂਲ 'ਚ ਤੈਨਾਤ ਹਾਂ, ਕਲਾਸਿਸ ਚੱਲ ਰਹੀਆਂ ਨਾਰਮਲ, ਬੱਚੇ ਨੇ ਕਲਾਸਿਸ 'ਚ, ਟੀਚਰਸ ਆਪਣਾ ਆਪਣਾ ਕੰਮ ਕਰ ਰਹੇ ਨੇ।
ਕੋਈ ਡਰ ਦਾ ਮਾਹੌਲ ਤੇ ਨਹੀਂ ਸਕੂਲ ਦੇ ਵਿੱਚ, ਜਾਂ ਜਿਸ ਤਰ੍ਹਾਂ ਛੁੱਟੀ ਕਰ ਦਿੱਤੀ ਜਾਵੇ ਜਾਂ ਪੈਨਿਕ ਮਾਹੌਲ ਤੇ ਨਹੀਂ?
ਨਹੀਂ, ਜਿੱਥੋਂ ਤੱਕ ਛੁੱਟੀ ਦਾ ਕੰਸਰਨ ਹੈ ਸਰ, ਅਸੀਂ ਆਪਣੇ DO ਦੀ ਪਰਮਿਸ਼ਨ ਤੋਂ ਬਿਨਾਂ ਸਕੂਲ ਛੁੱਟੀ ਨਹੀਂ ਕਰ ਸਕਦੇ, ਨਾ ਟੀਚਰਸ ਨੂੰ ਨਾ ਬੱਚਿਆਂ ਨੂੰ। ਬੱਚੇ ਸਕੂਲ 'ਚ ਮੌਜੂਦ ਨੇ, ਕਲਾਸਿਸ ਚੱਲ ਰਹੀਆਂ, ਟੀਚਰਸ ਪੜ੍ਹਾ ਰਹੇ ਨੇ। ਵੈਸੇ ਵੀ ਸਾਡੇ ਫਾਈਨਲ ਐਗਜ਼ਾਮਸ ਆਉਣ ਵਾਲੇ ਹੈ। ਅੱਜ ਕੱਲ੍ਹ ਤੇ ਵੈਸੇ ਹੀ ਬੱਚਿਆਂ ਨੂੰ, ਟੀਚਰਸ ਨੂੰ ਬੜੀ ਟੈਨਸ਼ਨ ਹੈ ਪੜ੍ਹਾਈ ਨੂੰ ਲੈ ਕੇ ਕਿ ਅਸੀਂ ਫਾਈਨਲ ਐਗਜ਼ਾਮਸ ਲਈ ਪ੍ਰਿਪੇਅਰ ਕਰਨਾ ਹੈ ਉਹਨਾਂ ਨੂੰ।